ਨਮਸਕਾਰ, ਤੁਸੀਂ ਦੇਖ ਰਹੇ ਹੋ Public Spot News Focus ਤੇ ਮੈਂ ਬਹਾਦਰ ਸਿੰਘ। ਅੱਜ ਸ੍ਰੀ ਸਨਾਤਨ ਧਰਮ ਸਭਾ ਪ੍ਰਾਚੀਨ ਪਾਂਡਵ ਸਰੋਵਰ ਮੰਦਿਰ ਨਿਰਮਾਣ ਕਮੇਟੀ Dasuya ਵੱਲੋਂ ਵਿਸਾਖੀ ਮੇਲਾ ਕਰਵਾਇਆ ਗਿਆ। ਇਸ ਮੇਲੇ ਵਿੱਚ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਆਏ ਹੋਏ ਲੋਕਾਂ ਦਾ ਮਨੋਰੰਜਨ ਕਰਨ ਲਈ ਇਲਾਕੇ ਦੇ ਉੱਘੇ ਗਾਇਕ ਸਿਮਰਨ ਐਸ ਅਤੇ ਸੂਫੀ ਗਾਇਕ ਅਮਰੀਕ ਜੱਸਲ ਨੇ ਲੋਕਾਂ ਦਾ ਮਨੋਰੰਜਨ ਕੀਤਾ। ਇਸ ਮੇਲੇ ਵਿੱਚ ਇਲਾਕੇ ਦੀਆਂ ਮਹਾਨ ਹਸਤੀਆਂ ਪਹੁੰਚੀਆਂ, ਜਿਨ੍ਹਾਂ ਵਿੱਚੋਂ ਸਮਾਜ ਸੇਵੀ ਅਤੇ ਕਈ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਸ਼ਾਮਲ ਹੋਏ। ਸ੍ਰੀ ਸਨਾਤਨ ਧਰਮ ਸਭਾ ਅਤੇ ਪ੍ਰਾਚੀਨ ਪਾਂਡਵ ਸਰੋਵਰ ਦੇ ਪ੍ਰਧਾਨ ਮੈਂਬਰ ਅਤੇ ਰਵਿੰਦਰ ਸਿੰਘ ਰਵੀ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਰੋਪੇ ਪਾ ਕੇ ਸਨਮਾਨ ਕੀਤਾ ਗਿਆ। Public Spot News Focus bureau ਦੇ ਨਾਲ ਬਹਾਦਰ ਸਿੰਘ ਤੇ ਰਜੇਸ਼ ਕੁਮਾਰ ਦੀ ਰਿਪੋਰਟ।
ਜਿਹੜੀਆਂ ਸੂਰਤਾਂ ਚੜ੍ਹਨ ਚੁਬਾਰਿਆਂ ਤੇ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਦੇਖੀਆਂ, ਜਿਨ੍ਹਾਂ ਜ਼ੁਲਫਾਂ ਅਤਰ ਫੁਲੇਲ ਲਾਵੇਂ, ਉਹ ਵਾਂਗਰ ਕਾਸ ਦੇ ਸੜਦੀਆਂ ਦੇਖੀਆਂ ਦੇਖੀਆਂ। ਛੱਜੂ ਰਾਮਾ ਜੋ ਸੂਰਤਾਂ ਜੋ ਸੂਰਤਾਂ ਲੱਦ ਜਹਾਨ ਗਈਆਂ, ਉਹ ਮੁੜ ਕੇ ਪਿੰਡ ਨਾ ਵੜਦੀਆਂ ਦੇਖੀਆਂ ਮੈਂ। ਹੋ ਬੋਲ ਮਿੱਟੀ ਦਿਆ।
ਪੁਲਿਸ ਫੋਰਸ ਤੋਂ ਰਜੇਸ਼ ਬੱਗਾ ਜੀ, ਕਿਸ਼ਨਦੇਵ ਖੋਸਲਾ ਜੀ ਦਾ ਅਸੀਂ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਜੇਸ਼ ਬੱਗਾ ਜੀ ਵੀ ਸਟੇਜ ਤੇ ਪਹੁੰਚਣ, ਸਨਮਾਨ ਵੀ ਕਰਾਂਗੇ ਤੇ ਇੱਕ ਦੋ ਗੀਤ ਵੀ ਸੁਣਾਂਗੇ। ਨੰਦਾ ਜੀ, ਇਹਨਾਂ ਦਾ ਸਨਮਾਨ ਕਰਦੇ ਹੋਏ ਅਸੀਂ ਇਹਨਾਂ ਜੀ ਆਇਆਂ ਆਖਦੇ ਹਨ। ਇਹਨਾਂ ਦੀ ਟੀਮ ਹੈ ਰਾਜਕੁਮਾਰ ਕੌਸ਼ਲ ਜੀ, ਅਨੀਸ਼ ਮਹਾਜਨ ਜੀ, ਇਹਨਾਂ ਦਾ ਸਨਮਾਨ ਕਰ ਰਹੇ ਹਾਂ। ਅਸੀਂ ਬਹੁਤ ਹੀ ਇਹਨਾਂ ਦੇ ਧੰਨਵਾਦੀ ਹਾਂ ਕਿ ਸਾਡੇ ਮੇਲੇ ਵਿੱਚ ਆ ਕੇ ਇਹਨਾਂ ਨੇ ਚਰਨ ਪਾਏ। ਵੱਲੋਂ ਇਹਨਾਂ ਨੂੰ ਹਾਰਦਿਕ ਵਧਾਈ ਕਿ ਸਾਡੇ ਮੇਲੇ ਵਿੱਚ ਪਹੁੰਚ ਕੇ।
ਵਫਾਦਾਰ ਹੈ ਮਿੱਟੀ ਹੈ ਮਿੱਟੀ ਪੰਜਾਬ ਵਾਲੀ, ਤੇ ਵਫਾਦਾਰ ਹੈ ਖੂਨ ਪੰਜਾਬੀਆਂ ਦਾ।
ਇਹਨਾਂ ਦੀ ਜੱਗ ਵਿੱਚ ਸ਼ਾਨ ਹੈ ਬੱਕਰੀ, ਪੂਰੀ ਦੁਨੀਆ ਵਿੱਚ ਟੌਰ ਹੈ ਵੱਖਰਾ ਪੰਜਾਬੀਆਂ ਦਾ।
ਜਿਹਨੂੰ ਆਖਦੇ ਨੇ ਰੱਬ ਹੱਥ ਜੋੜ ਕੇ ਸਭ, ਉਹਨੂੰ ਇੱਕੋ ਕੋਈ ਕੋਈ ਦੁੱਖਾਂ ਚ ਨਾ ਰੋਵੇ। ਰੱਬਾ ਸਭ ਨੂੰ ਨਾ ਦੇਈਂ ਕੋਈ ਭੁੱਖਾ ਨਾ ਸੋਏ, ਰੱਬਾ ਸਭ ਨੂੰ ਨਾ ਦੇਈਂ ਕੋਈ ਭੁੱਖਾ ਨਾ ਸੋਏ। ਸਾਥੋਂ ਸੁਣੀਆਂ ਨਾ ਜਾਣ ਗੱਲਾਂ, ਸੱਜਣ ਛੱਡ ਕੇ ਸੋਨੇ ਪਿੱਛੇ ਪੈ।